ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਵਨੀਤ ਕਪੂਰ। ਆਮ ਆਦਮੀ ਪਾਰਟੀ ਨੂੰ ਅੱਜ ਨਵਾਂ ਪ੍ਰਧਾਨ ਮਿਲਿਆ ਹੈ। ਪੰਜਾਬ ਦੇ ਵਿੱਚ Aman Arora ਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਔਰ ਪਾਰਟੀ ਦਫ਼ਤਰ ਦੇ ਵਿੱਚ ਜਿਸ ਢੰਗ ਦਾ ਮਾਹੌਲ ਤੁਸੀਂ ਵੇਖ ਰਹੇ ਹੋ, ਵਧਾਈ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਕਿਉਂਕਿ ਅ, ਵੱਡੀ ਜ਼ਿੰਮੇਵਾਰੀ। ਅਮਨ ਜੀ, ਪਹਿਲਾਂ ਵੀ ਤੁਹਾਡੇ ਕੋਲ ਆ ਜ਼ਿੰਮੇਵਾਰੀ ਰਹਿ ਚੁੱਕੀ ਹੈ ਔਰ ਹੁਣ ਇੱਕ ਵਾਰ ਫਿਰ ਤੋਂ ਪਾਰਟੀ ਨੇ ਤੁਹਾਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਹੈ। ਸਭ ਤੋਂ ਪਹਿਲਾਂ ਇਸ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਔਰ ਕੀ ਮੈਸੇਜ ਲੈ ਕੇ ਅੱਗੇ ਵਧ ਰਹੇ ਹੋ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਪਰਮਪਿਤਾ ਪਰਮਾਤਮਾ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਸਮੁੱਚੀ ਲੀਡਰਸ਼ਿਪ ਦਾ, ਪੀਏਸੀ ਦਾ ਔਰ ਉਹਨਾਂ ਸਾਰੇ ਹਜ਼ਾਰਾਂ ਲੱਖਾਂ ਵਰਕਰਸ ਦਾ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਤੁਹਾਡੀ ਮੀਡੀਆ ਦੀ ਖਬਰਾਂ ਸੁਣ ਕੇ ਮੇਰੇ ਲਈ ਦੁਆਵਾਂ ਕੀਤੀਆਂ। ਮੈਂ ਸਮਝਦਾ ਕਿ ਮੇਰੇ ਲਈ ਮਾਣ ਦੀ ਗੱਲ ਹੈ ਕਿ ਸਭ ਤੋਂ ਛੋਟੇ, ਨਿਮਾਣੇ, ਅਦਨੇ ਜਿਹੇ ਵਰਕਰ ਨੂੰ ਏਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ ਔਰ ਮੈਂ ਵਿਸ਼ਵਾਸ ਦਿਵਾਉਂਦਾ ਸਾਰਿਆਂ ਨੂੰ ਕਿ ਦਿਨ ਰਾਤ ਇੱਕ ਕਰਕੇ ਪੂਰੀ ਮਿਹਨਤ ਔਰ ਇਮਾਨਦਾਰੀ, ਕਮਿਟਮੈਂਟ ਦੇ ਨਾਲ ਜੋ ਸੰਗਠਨ ਦਾ ਕੰਮ ਹੁੰਦਾ ਕਿ ਲੋਕਾਂ ਦੇ ਮਸਲੇ ਪਾਰਟੀ ਦੇ ਵਰਕਰ ਸਾਥੀ ਉਹ ਸਰਕਾਰ ਤੱਕ ਲੈ ਕੇ ਜਾਣ ਤੇ ਕੰਮ ਹੋਣ ਤੇ ਸਰਕਾਰ ਦੇ ਕੀਤੇ ਕੰਮ ਲੋਕਾਂ ਤੱਕ ਲੈ ਕੇ ਜਾਣਾ, ਪੂਰੇ ਸੰਗਠਨ ਸੰਗਠਿਤ ਤਰੀਕੇ ਦੇ ਨਾਲ ਉਹ ਕੰਮ ਕਰਾਂਗੇ।
ਅਮਨ ਜੀ, ਪ੍ਰਧਾਨ ਦੇ ਤੌਰ ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਇਹੀ ਹੋਏਗੀ ਰੁੱਸਿਆਂ ਨੂੰ ਮਨਾਉਣ ਦੀ, ਕਿਉਂਕਿ ਚੋਣਾਂ ਹੁਣੇ-ਹੁਣੇ ਹੋ ਕੇ ਹਟੀਆਂ ਨੇ ਤੇ ਇਸ ਚੋਣਾਂ ਦੇ ਵਿੱਚ ਵੱਡੀਆਂ ਨਾਰਾਜ਼ਗੀਆਂ ਵੀ ਵੇਖਣ ਨੂੰ ਮਿਲੀਆਂ ਸੀ ਤੇ ਜਿਹੜੇ ਰੁੱਸੇ ਹੋਏ ਨੇ ਉਹਨਾਂ ਨੂੰ ਮਨਾਉਣ ਦੀ ਤਿਆਰੀ ਕਰ ਦਿੱਤੀ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਮੰਨ ਕੇ ਚੱਲਦਾ ਕਿ ਰਾਜਨੀਤੀ 'ਚ ਕਦੇ ਕੋਈ ਬੰਦਾ ਇਕੱਲਾ ਵੱਡਾ ਨਹੀਂ ਹੁੰਦਾ। ਹਮੇਸ਼ਾ ਆਪਦੀ ਪਾਰਟੀ ਨਾਲ, ਸਾਥੀਆਂ ਨਾਲ, ਆਪਦੇ ਧੜੇ ਨਾਲ, ਆਪਦੇ ਉਹਨਾਂ ਸਾਥੀਆਂ ਦੇ ਨਾਲ ਜਿਹੜੇ ਪਾਰਟੀ ਦੇ ਵਿੱਚ ਤੁਹਾਡੇ ਨਾਲ ਇਕੱਠੇ ਕੰਮ ਕਰਦੇ ਰਹੇ ਨੇ, ਉਹਨਾਂ ਦੇ ਨਾਲ ਹੀ ਵੱਡਾ ਹੁੰਦਾ। ਹੁਣ ਡਿਪੈਂਡ ਕਰਦਾ ਵੀ ਬੰਦਾ ਬੰਦੇ ਦਾ ਰੁੱਸਣ ਦਾ ਕਾਰਨ ਕੀ ਹੈ। ਜੇ ਤਾਂ ਸਿਰਫ ਆਪਦੇ ਨਿੱਜੀ ਹਿੱਤਾਂ ਪਿੱਛੇ ਰੁੱਸਿਆ ਬੈਠਾ, ਉਹਨੂੰ ਅਲੱਗ ਹਿਸਾਬ ਨਾਲ ਹੈਂਡਲ ਕੀਤਾ ਜਾਊਗਾ। ਹਾਂ, ਜੇ ਕਿਸੇ ਦਾ ਕੋਈ ਰਾਈਟ ਬਣਦਾ ਸੀਗਾ, ਕੋਈ ਹੱਕ ਬਣਦਾ ਸੀਗਾ ਤੇ ਪਾਰਟੀ ਜਾਂ ਸਰਕਾਰ ਉਹਨੂੰ ਉਹਦਾ ਹੱਕ ਉਹ ਨਹੀਂ ਦੇ ਸਕੀ ਹੈਗੀ, ਤੇ ਉਹੋ ਜਿਹੇ ਇਕੱਲੇ ਇਕੱਲੇ ਵਰਕਰ ਨੂੰ ਆਇਡੈਂਟੀਫਾਈ ਕਰਕੇ ਮੈਂ ਆਪ ਉਹਨਾਂ ਤੱਕ ਪਹੁੰਚ ਕਰੂੰਗਾ।
ਕੱਲ੍ਹ ਨਤੀਜੇ ਵੀ ਆ ਰਹੇ ਨੇ ਚਾਰ ਜਿਮਨੀ ਚੋਣਾਂ ਦੇ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪ੍ਰਧਾਨ ਬਣਨ ਤੋਂ ਬਾਅਦ ਸਿੱਧਾ ਜਿਹੜਾ ਇਮਤਿਹਾਨ ਸੀ ਉਹਦਾ ਰਿਜ਼ਲਟ ਆ ਰਿਹਾ।
ਬਿਲਕੁਲ ਜੀ, ਮੈਂ ਇਹ ਮੰਨ ਕੇ ਚੱਲਦਾ ਕਿ ਜਲੰਧਰ ਵੈਸਟ ਦੀ ਤਰ੍ਹਾਂ ਇਹ ਚਾਰੇ ਸੀਟਾਂ ਵੀ ਅਸੀਂ ਵੱਡੇ ਮਾਰਜਨ ਦੇ ਉੱਪਰ ਜਿੱਤਣ ਜਾ ਰਹੇ ਹਾਂ।
ਗਿੱਦੜਬਾਹਾ ਦੀ ਤੁਹਾਡੇ ਕੋਲ ਜ਼ਿੰਮੇਵਾਰੀ ਸੀ।
ਬੜੇ ਵੱਡੇ ਮਾਰਜਨ ਦੇ ਉੱਪਰ ਜਿੱਤਣ ਜਾ ਰਹੇ ਹਾਂ। ਨਵੇਂ ਰਿਜ਼ਲਟ ਨੇ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ।
ਅਮਨ ਜੀ, ਮੈਂ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਪ੍ਰਧਾਨਗੀ ਨੂੰ ਲੈ ਕੇ ਪੰਜਾਬ ਦੇ ਵਿੱਚ ਕਈ ਪਾਰਟੀਆਂ ਦੇ ਵਿੱਚ ਜਿਹੜਾ ਹਲਚਲ ਵੇਖਣ ਨੂੰ ਮਿਲ ਰਹੀ ਸੀ ਤੇ ਕਹਿੰਦੇ ਪ੍ਰਧਾਨਾਂ ਦੇ ਉੱਪਰ ਸਾੜ ਸਤੀ ਆਈ ਹੋਈ ਹੈ, ਤੁਹਾਡਾ ਜਿਹੜਾ ਸਮੀਕਰਨ ਚੇਂਜ ਹੋਏ ਪਾਰਟੀ ਦੇ ਵਿੱਚ, ਇਸ ਦੇ ਅਸਲ ਕਾਰਨ ਕੀ ਸੀ? ਤੁਹਾਨੂੰ ਕਦੋਂ ਪਤਾ ਲੱਗਿਆ ਕਿ ਹਾਂ ਪ੍ਰਧਾਨ ਚੇਂਜ ਕੀਤਾ ਜਾ ਰਿਹਾ ਹੈ? ਕਿਉਂਕਿ ਮੀਡੀਆ ਦੇ ਵਿੱਚ ਤੇ ਕਿਆਸ ਰਾਈਆਂ ਕਾਫੀ ਸਮਾਂ ਤੋਂ ਸ਼ੁਰੂ ਹੋ ਗਈਆਂ ਸੀ।
ਮੀਡੀਆ ਦੇ ਵਿੱਚ ਤੁਸੀਂ ਮੈਨੂੰ ਕਈ ਵਾਰੀ ਪ੍ਰਧਾਨ ਬਣਾ ਚੁੱਕੇ ਤੇ ਕਈ ਵਾਰੀ ਠੰਡੇ ਬਸਤੇ 'ਚ ਪਾ ਚੁੱਕੇ ਸੀਗੇ, ਪਰ ਮੈਂ ਇਹ ਮੈਨੂੰ ਜਿਹੜੀ ਇਨਫੋਰਮੇਸ਼ਨ ਹੈ ਉਹ ਕੱਲ੍ਹ ਰਾਤੀ ਬੜੀ ਲੇਟ ਨਾਈਟ ਹੈ ਜਿਹੜੇ ਉਹ ਮਿਲੀ ਔਰ ਫਿਰ ਉਸ ਤੋਂ ਬਾਅਦ ਅੱਜ ਅਸੀਂ, ਮੈਂ ਔਰ ਸ਼ੈਰੀ ਕਲਸੀ ਜੀ, ਅਸੀਂ ਸੀ ਐਮ ਸਾਹਿਬ ਕੋਲੇ ਗਏ ਤੇ ਉਹਨਾਂ ਨੂੰ ਵਿਸ਼ ਕੀਤਾ, ਉਹਨਾਂ ਦੀਆਂ ਬਲੇਸਿੰਗ ਨੇ ਜਿਹੜੀਆਂ ਉਹ ਲਈਆਂ, ਕਿਉਂਕਿ ਅਸੀਂ ਇੱਕ ਟੀਮ ਦੀ ਤਰ੍ਹਾਂ ਕੰਮ ਹੈ ਜਿਹੜਾ ਉਹ ਉਹ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ।
ਮਾਇਨੇ ਕੀ ਹੈ ਇਸ ਬਦਲਾਵ ਦੇ, ਮਾਇਨੇ ਕੀ ਕੱਢੇ ਜਾਣ?
ਨਹੀਂ, ਉਹ ਤਾਂ ਖੈਰ ਤੁਸੀਂ ਮੀਡੀਆ ਵਾਲੇ ਨੇ ਕੱਢਣੇ ਨੇ ਵੀ ਕੀ ਕੱਢਣੇ ਨੇ, ਪਰ ਮੈਂ ਮੰਨ ਕੇ ਚੱਲਦਾ ਕਿ ਨੇਚਰ ਦੇ ਵਿੱਚ ਇੱਕੋ ਹੀ ਚੀਜ਼ ਜੇ ਕੋਈ ਪਰਮਾਨੈਂਟ ਹੈ ਤਾਂ ਉਹ ਚੇਂਜ ਪਰਮਾਨੈਂਟ ਹੈ, ਉਹ ਬਦਲਾਅ ਪਰਮਾਨੈਂਟ ਹੈ, ਉਹਨੇ ਹੁੰਦੇ ਹੀ ਰਹਿਣਾ। ਸੋ ਇਸ ਕਰਕੇ ਤਕਰੀਬਨ ਸੱਤ ਸਾਢੇ ਸੱਤ ਸਾਲ ਦੇ ਕਰੀਬ ਮਾਨ ਸਾਹਿਬ ਪ੍ਰਧਾਨ ਰਹੇ, ਬਹੁਤ ਵਧੀਆ ਉਹਨਾਂ ਦੀ ਟੈਨਿਓਰ ਰਹੀ। ਉਹਨਾਂ ਦੀ ਟੈਨਿਓਰ ਦੇ ਵਿੱਚ ਹੀ ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਦੇ ਵੱਡੇ ਮੈਂਡੇਟ ਦੇ ਨਾਲ ਸਰਕਾਰ ਦੇ ਵਿੱਚ ਆਈ। ਹੁਣ ਢਾਈ ਸਾਲਾਂ ਦਾ, ਕਿਉਂਕਿ ਸਰਕਾਰ ਮੁਖੀ ਵੀ ਨੇ ਸਰਕਾਰ ਦੇ, ਮਹਿਕਮੇ ਵੀ ਕਾਫੀ ਸੀ ਉਹਨਾਂ ਕੋਲੇ, ਉਹਨਾਂ ਨੇ ਆਪ ਹੀ ਇੱਛਾ ਜ਼ਾਹਰ ਕੀਤੀ ਸੀਗੀ ਅਤੇ ਉਹਦੇ ਅਕੋਰਡਿੰਗ ਟੂ ਪਾਰਟੀ ਨੇ ਅੱਜ ਫੈਸਲਾ ਲਿਆ।
ਹਾਲਾਂਕਿ ਰਾਜਨੀਤਿਕ ਪਾਰਟੀ ਬਾਰੇ ਕਿਹਾ ਜਾਂਦਾ, ਜਿਹੜੀ ਪਾਰਟੀ ਸੱਤਾ ਦੇ ਵਿੱਚ ਆ ਜਾਂਦੀ ਹੈ ਉਹਦਾ ਸੰਗਠਨ ਜਿਹੜਾ ਆਪਣੇ ਆਪ ਮਜ਼ਬੂਤ ਹੋਣਾ ਸ਼ੁਰੂ ਹੋ ਜਾਂਦਾ। ਤੁਸੀਂ ਕੀ ਰਣਨੀਤੀ ਬਣਾ ਕੇ ਚੱਲ ਰਹੇ ਹੋ ਕਿ ਇਸ ਸੰਗਠਨ ਨੂੰ, ਇਸ ਦੀ ਜਿਹੜੀ ਮਜ਼ਬੂਤੀ ਹੈ ਉਸ ਨੂੰ ਕਾਇਮ ਰੱਖਿਆ ਜਾਏ, ਉਸ ਨੂੰ ਲੈ ਕੇ ਤੁਹਾਡੀ ਕੀ ਰਣਨੀਤੀ?
ਕਿਸੇ ਵੀ ਪਾਰਟੀ ਦੀ ਜਿਹੜੀ ਜਿੰਦ ਜਾਨ ਹੁੰਦਾ ਉਹਦਾ ਵਰਕਰ ਹੁੰਦਾ, ਕਿਉਂਕਿ ਵਰਕਰ ਹੀ ਤੁਹਾਨੂੰ ਸੱਤਾ ਦੇ ਵਿੱਚ ਲੈ ਕੇ ਆਇਆ ਹੁੰਦਾ। ਉਹਨਾਂ ਨੂੰ ਮਜ਼ਬੂਤ ਕਰਨਾ, ਉਹਨਾਂ ਨੂੰ ਇਸ ਕਾਬਲ ਬਣਾਉਣਾ ਕਿ ਉਹ ਲੋਕਾਂ ਦੇ ਕੰਮ ਸਹੀ ਜੈਨੂਇਨ ਕੰਮ ਨੇ ਜਿਹੜੇ ਜੇ ਸਪੋਜ਼ ਕਿਤੇ ਨਹੀਂ ਹੋ ਰਹੇ, ਉਸ ਵਿਅਕਤੀ ਦਾ ਜਿਹੜਾ ਲਾਈਨ ਦੇ ਲਾਸਟ ਦੇ ਵਿੱਚ ਹੈ, ਲੋਕਾਂ ਦੇ ਕੰਮ ਉਹ ਕਰਨ, ਕਿਉਂਕਿ ਸੇਵਾ ਜਿੰਨੀ ਵਧੀਆ ਤੁਸੀਂ ਰਾਜਨੀਤੀ ਦੇ ਵਿੱਚ ਕਰ ਸਕਦੇ ਹੋ, ਔਰ ਕਿਸੇ ਕੰਮ 'ਚ ਨਹੀਂ ਕਰ ਸਕਦੇ ਹੈਗੇ। ਸੋ ਉਹਨਾਂ ਨੂੰ ਮਜ਼ਬੂਤ ਕਰਨ ਦਾ ਜਿਹੜਾ ਕੰਮ ਹੈ ਉਹ ਰਹੂਗਾ,
ਤੁਹਾਡੀ ਪਾਰਟੀ ਨੇ ਨਾਅਰਾ ਵੀ ਦਿੱਤਾ ਸੀ ਕਿ ਆਮ ਜਿਹੜੇ ਲੋਕ ਨੇ ਉਸ ਨੂੰ ਤਰਜੀਹ ਦਿੱਤੀ ਜਾਏਗੀ, ਤੇ ਇਸ ਸਿਧਾਂਤ ਦੇ ਉੱਪਰ ਅੱਗੇ ਵੀ ਕਾਇਮ ਰਹੇਗੀ ਪਾਰਟੀ?
ਹੰਡਰਡ ਪਰਸੈਂਟ ਕਾਇਮ ਰਹੂਗੀ ਜੀ।
ਵਿਰੋਧੀ ਕਿਉਂਕਿ ਸਵਾਲ ਕਰਦੇ ਨੇ, ਕਹਿੰਦੇ ਹੁਣ ਆਮ ਦੀ ਨਹੀਂ ਬਲਕਿ ਖਾਸ ਲੋਕਾਂ ਦੀ ਪਾਰਟੀ ਹੋ।
ਨਹੀਂ, ਕਿਹੜੇ ਵਿਰੋਧੀਆਂ ਦੀ ਗੱਲ ਕਰਦੇ ਤੁਸੀਂ? ਉਹ ਵਿਰੋਧੀ ਮੈਂ ਦੇਖੋ, ਮੇਰੀ ਆਦਤ ਨਹੀਂ ਵੀ ਮੈਂ ਕਿਸੇ ਤੇ ਨਿੱਜੀ ਕਿੰਤੂ ਪਰੰਤੂ ਕਰਾਂ, ਕਿਉਂਕਿ ਜਦੋਂ ਤੁਸੀਂ ਨਿੱਜੀ ਕਿੰਤੂ ਪਰੰਤੂਆਂ ਦੇ ਵਿੱਚ ਪੈ ਜਾਂਦੇ ਹੋ ਤਾਂ ਤੁਹਾਡੇ ਅਸਲੀ ਮੁੱਦੇ ਨੇ ਜਿਹੜੇ ਉਹ ਪਿੱਛੇ ਰਹਿ ਜਾਂਦੇ ਨੇ। ਕਿਹੜੇ ਵਿਰੋਧੀਆਂ ਦੀ ਗੱਲ ਕਰਦੇ ਹੋ ਤੁਸੀਂ? ਅਕਾਲੀ ਦਲ ਦੀ, ਜਿਨ੍ਹਾਂ ਜਿਨ੍ਹਾਂ ਨੂੰ ਪ੍ਰਧਾਨ ਹੀ ਨਹੀਂ ਸਮਝ ਆ ਰਿਹਾ, ਅੱਧੇ ਬਣਾਉ ਬਚਾਉਣ ਲੱਗੇ ਨੇ, ਅੱਧੇ ਲਾਉਣ ਲੱਗੇ ਹੋਏ ਨੇ। ਬੀਜੇਪੀ ਦੀ, ਜਿਨ੍ਹਾਂ ਨੂੰ ਜਾਖੜ ਸਾਹਿਬ ਇੱਧਰੋਂ ਗਏ ਕਾਂਗਰਸ ਦੇ ਵਿੱਚੋਂ ਅਤੇ ਅੱਜ ਮਹੀਨੇ ਤੋਂ ਉਸ ਪਾਰਟੀ ਦੇ ਹਜੇ ਪ੍ਰਧਾਨ ਬਣਨ ਨੂੰ ਵੀ ਤਿਆਰ ਨਹੀਂ ਹੈਗਾ, ਕਿਸੇ ਨੂੰ ਇਹੀ ਨਹੀਂ ਪਤਾ। ਤੁਸੀਂ ਦੱਸ ਦਿਓ ਬੀਜੇਪੀ ਪੰਜਾਬ ਦਾ ਪ੍ਰਧਾਨ ਕੌਣ ਹੈ? ਅਤੇ ਕਾਂਗਰਸ ਦਾ, ਕਾਂਗਰਸ ਤਾਂ ਕਾਂਗਰਸ ਪਾਰਟੀ ਨਹੀਂ ਹੈ ਜੀ। ਕਾਂਗਰਸ ਜਿਵੇਂ ਉਹ ਪੁਰਾਣੇ ਰਾਜੇ ਮਹਾਰਾਜਾ ਨੇ ਸਮਝ ਹੁੰਦਾ ਸੀ ਨਾ ਕਿ ਮਿਸਲਾਂ ਨੇ ਅੱਡ ਅੱਡ, ਕਾਂਗਰਸ ਪਾਰਟੀ ਮਿਸਲਾਂ ਦੇ ਰੂਪ 'ਚ ਕੰਮ ਕਰਦੀ ਹੈ। ਇਹ ਰਾਜਾ ਵੜਿੰਗ ਜੀ ਦੀ ਮਿਸਲ, ਇਹ ਪ੍ਰਤਾਪ ਬਾਜਵਾ ਜੀ ਦੀ ਮਿਸਲ, ਇਹ ਚੰਨੀ ਸਾਹਿਬ ਦੀ ਮਿਸਲ, ਇਹ ਕਿਸੇ ਹੋਰ ਦੀ ਮਿਸਲ। ਸੋ ਇਹ ਮਿਸਲਾਂ ਨੇ ਜਿਹੜੀਆਂ ਇਹ ਪਹਿਲਾਂ ਲੈ ਕੇ ਡੁੱਬਦੀਆਂ ਰਹੀਆਂ ਕਾਂਗਰਸ ਨੂੰ। ਆਹ ਤਾਜ਼ਾ ਤਰੀਨ ਉਦਾਹਰਨ ਹੈ ਜਿਹੜੀ ਉਹ ਹਰਿਆਣੇ ਦੀ ਦੇਖ ਲਓ। ਸੋ ਇਸ ਕਰਕੇ ਉਹਨਾਂ ਵਿਰੋਧੀਆਂ ਜਿਨ੍ਹਾਂ ਦਾ ਕੋਈ ਆਪਦਾ ਮੂੰਹ ਸਿਰ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਰੈਫਰ ਕਰਕੇ ਮੈਨੂੰ ਸਵਾਲ ਕਰੀ ਜਾਂਦੇ ਹੋ, ਕਮਾਲ ਕਰਦੇ ਹੋ।
ਇੱਕ ਆਖਰੀ ਸਵਾਲ, ਵਰਕਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸੁਨੇਹਾ ਲੈਣਾ ਚਾਹੋਗੇ?
ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਤਗੜੇ ਹੋ ਜਾਓ, ਹੰਭਲਾ ਮਾਰੋ।
ਹੋ ਸਕਦਾ ਹੈ ਕਿ ਢਾਈਆਂ ਸਾਲਾਂ ਦੇ ਵਿੱਚ ਕਿਸੇ ਸਾਥੀ ਵੀਰ ਦੇ ਕੰਮ ਨਾ ਵੀ ਹੋਏ ਹੋਣ, ਕਿ ਪਰਿਵਾਰ ਦੀ ਤਰ੍ਹਾਂ ਉਹਨਾਂ ਨੂੰ ਸੰਗਠਿਤ ਕਰਾਂਗੇ। ਕੱਲਾ ਕੱਲਾ ਸਾਡਾ ਜਿਹੜਾ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਵਰਕਰ ਹੈ ਜਿਹੜਾ, ਉਹ ਮੋਤੀਆਂ ਮੋਤੀਆਂ ਦੇ ਸਮਾਨ ਹੈ ਤੇ ਮੋਤੀਆਂ ਨੂੰ ਲੜੀ ਦੇ ਵਿੱਚ ਪਰੋਵਾਂਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਦੋ ਹਜ਼ਾਰ ਬਾਈ ਨਾਲੋਂ ਵੀ ਵੱਡੇ ਮੈਂਡੇਟ ਦੀ ਲੜਾਈ ਹੈ ਜਿਹੜੀ ਉਹ ਲੜਾਂਗੇ।
ਯਾਨੀ ਸਿੱਧੇ ਤੌਰ ਤੇ ਦੋ ਹਜ਼ਾਰ ਤਿਆਰੀ ਸਤਾਈ ਦੀ ਸ਼ੁਰੂ ਕਰ ਦਿੱਤੀ ਹੈ। ਵੇਖਣ ਵਾਲੀ ਗੱਲ ਰਹੇਗੀ ਇਸ ਤਿਆਰੀ ਦੇ ਵਿੱਚ ਹੁਣ ਜਿਹੜੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ, ਉਸ ਜ਼ਿੰਮੇਵਾਰੀ ਦੇ ਨਾਲ ਪਾਰਟੀ ਦਾ ਸੰਗਠਨ ਹੋਰ ਕਿਸ ਢੰਗ ਦੇ ਨਾਲ ਮਜ਼ਬੂਤ ਹੁੰਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।